ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ, ਪਿੰਡ ਨੰਗਲ ਤੋਂ। ਨੰਗਲ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਇਹ ਪਿੰਡ ਸੇਮ ਜੀ ਦੂਰੀ ਤੇ ਹੈ ਦੋਨਾਂ ਸ਼ਹਿਰਾਂ ਤੋਂ, 12 ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਹੈ। ਬਾਘਾ ਪੁਰਾਣਾ ਸਾਈਡ ਵੀ ਇਹਦੇ ਨੇੜੇ ਹੀ ਹੈ, ਮੁੱਦਕੀ ਇਹਦੇ ਨੇੜੇ ਹੈ। ਇਹ ਸਾਰੇ ਸ਼ਹਿਰ ਮੈਂ ਤੁਹਾਨੂੰ ਚਾਰੇ ਪਾਸਿਆਂ ਦੇ ਦੱਸਤੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਜਿਹੜੇ ਉਹ ਸੰਭਾਲਦਾ ਘਰ ਦੇ ਵਿੱਚ। ਅੱਜ ਇੱਕ ਮੱਝ ਦੀ ਵੀਡੀਓ ਤੁਹਾਨੂੰ ਦਿਖਾਉਣ ਲੱਗਾ ਤੇ ਦੁਬਾਰਾ ਵੀਡੀਓ ਪਾ ਰਿਹਾ ਕਿਉਂਕਿ 3 ਦਿਨ ਪਹਿਲਾਂ ਵੀਡੀਓ ਪਾਈ ਸੀ, ਸੌਦਾ ਹੋ ਗਿਆ ਸੀ, ਪਰ ਜਿਹੜੇ ਵੀਰ ਨਾਲ ਸੌਦਾ ਹੋਇਆ ਸੀ ਉਹਨੇ ਸਾਈ ਪਾਤੀ ਸੀ। ਕੁਝ ਕਾਰਨ ਬਣ ਜਾਂਦੇ ਕਈ ਵਾਰਾਂ, ਕਿਸੇ ਵੀਰ ਤੋਂ ਪਹੁੰਚਿਆ ਨਹੀਂ ਜਾਂਦਾ, ਤਾਂ ਬਾਈ ਇੱਥੇ ਮਤਲਬ ਇਹ ਕਹਿ ਲਓ ਵੀ ਉਹ ਨਹੀਂ ਪਹੁੰਚਿਆ ਜਾਂ ਉਹਦੇ ਮੱਝ ਜਿਹੜੀ ਉਹ ਨਹੀਂ ਹੁਣ ਲੈ ਕੇ ਜਾ ਰਿਹਾ। ਤਾਂ ਅਸੀਂ ਸੋਚਿਆ ਵੀ ਹਜੇ ਗੱਭਣ ਹੈ, ਦੁਬਾਰਾ ਤੁਹਾਨੂੰ ਵੀਡੀਓ ਬਣਾ ਕੇ ਜਿਹੜੀ ਉਹ ਦਿਖਾ ਦਈਏ, ਕਿਉਂਕਿ ਫੋਨ ਕਾਫੀ ਆਏ ਸੀਗੇ, ਪਰ ਖੈਰ ਅੰਜਲ ਜਿਹੜੇ ਘਰ ਦਾ ਹੁੰਦਾ ਪਸ਼ੂ ਨੇ ਜਾਣਾ ਉੱਥੇ ਹੀ ਹੈ। ਸੋ ਹਜੇ ਗੱਭਣ ਹੀ ਹੈ, ਆਓ ਜਾਣਕਾਰੀ ਬਾਈ ਤੋਂ ਲਈਏ ਤੇ ਫਿਰ ਇਹਨੂੰ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਪ੍ਰਗਟ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਗਟ, ਪਰਸੋਂ ਵੀਡੀਓ ਪਾਈ ਸੀ ਆਪਾਂ ਨਾ?
ਹਾਂਜੀ ਬਾਈ।
ਸੌਦਾ ਹੋ ਗਿਆ ਸੀ?
ਹਾਂਜੀ ਬਾਈ।
ਠੀਕ ਹੈ। ਅੱਛਾ, ਹੁਣ ਉਹ ਵੀਰ ਨਹੀਂ ਆ ਰਿਹਾ ਉਹ ਫਿਰ ਆਪਣੇ?
ਉਹ ਆ ਨਹੀਂ ਰਿਹਾ ਬਾਈ ਜੀ।
ਠੀਕ ਹੈ। ਅੱਛਾ, ਇਹ ਮੱਝ ਬਾਰੇ ਦੁਬਾਰਾ ਦੱਸ ਦਈਏ, ਹੁਣ ਕਿੰਨੇ ਕੁ ਦਿਨ ਲੈ ਜੂ?
ਇਹ ਬਾਈ 2-4 ਦਿਨ ਹੀ ਉਦੋਂ ਦੱਸਿਆ ਸੀ ਆਪਾਂ।
ਠੀਕ ਹੈ, ਹਜੇ ਵੀ ਲੈ ਜੂ 2 ਕੁ ਦਿਨ ਤਾਂ ਹੋਰ?
ਹਾਂਜੀ, 2 ਦਿਨ ਲੈ ਜੂ।
ਠੀਕ ਹੈ। ਅੱਛਾ, ਇਹ ਆਪਾਂ ਮਾਛੀਕੇ ਪਿੰਡ ਦੇ ਵਿੱਚੋਂ ਖਰੀਦੀ ਸੀ ਨਾ, ਬਲਵਿੰਦਰ ਦੇ ਘਰੋਂ?
ਹਾਂਜੀ ਜੀ।
ਠੀਕ ਹੈ। ਦੁੱਧ ਦਾ ਕੀ ਰਿਕਾਰਡ ਰਿਹਾ ਪ੍ਰਗਟ ਦਾ?
ਦੁੱਧ ਬਾਈ ਆਪਾਂ ਅੱਗੇ ਵੀ ਵੀਡੀਓ 'ਚ ਦੱਸਿਆ ਸੀਗਾ, ਆਪਣੇ ਕੋਲੇ 18 ਲੀਟਰ ਦਿੱਤਾ ਇਹਨੇ।
ਠੀਕ ਹੈ। ਅੱਛਾ, ਇਹਦਾ ਰੇਟ ਆਪਾਂ ਕੀ ਰੱਖਦੇ ਹਾਂ?
ਆਪਾਂ ਰੇਟ 95,000 ਰੁਪਏ ਰੱਖਦੇ ਹਾਂ ਜੀ।
95,000। ਅੱਛਾ, ਉਸ ਵੀਡੀਓ 'ਚ ਆਪਾਂ ਇੱਕ ਬੁੱਲ ਵੀ ਦਿਖਾਇਆ ਸੀ, ਅਜੇ ਫੇਸਬੁੱਕ ਤੇ ਵੀਡੀਓ ਚੱਲੀ ਜਾਂਦੀ, YouTube ਤੇ ਵੀ ਚੱਲਦੀ ਹੈ।
ਜੀ ਹਾਂਜੀ, ਉਸੇ ਤੋਂ।
ਇਹ ਉਸੇ ਬੁੱਲ ਤੋਂ ਕ੍ਰਾਸ ਕਰਾਈ ਵੀ ਹੈ ਨਾ? ਠੀਕ ਹੈ ਦੋਸਤੋ, ਝੋਟਾ ਬਾਈ ਦੇ ਕੋਲ ਹੈਗਾ, ਉਹ ਹਜੇ ਵਿਕਿਆ ਨਹੀਂ ਕਿਉਂਕਿ ਉਹ ਵੀ ਵਿਕਾਊ ਕੀਤਾ ਸੀ। ਉਹਦੀ ਮਾਂ ਦਾ ਦੁੱਧ ਦਾ ਰਿਕਾਰਡ 21 ਕਿਲੋ 700 ਗ੍ਰਾਮ ਕਲੇਰ ਪਿੰਡ ਚੋਂ ਖਰੀਦਿਆ ਸੀ, ਉਹਦੇ ਤੋਂ ਇਹ ਡਾਇਰੈਕਟ ਕ੍ਰਾਸ ਹੈ। ਮੈਂ ਤੁਹਾਨੂੰ ਇਹਦੇ ਦੋਨਾਂ ਸਾਈਡ ਤੋਂ ਥਣ ਹਵਾਨਾ ਜਿਹੜਾ ਉਹ ਜ਼ਰੂਰ ਦਿਖਾਉਣਾ ਚਾਹੂੰਗਾ। ਇਧਰੋਂ ਤੁਸੀਂ ਥਣ ਦਾ ਸਾਈਜ਼, ਥਣ ਦੇਖ ਲਓ, ਦੂਜੇ ਪਾਸਿਓਂ ਵੀ ਤੁਹਾਨੂੰ ਦਿਖਾ ਦੂੰਗਾ। ਜੈਡ ਬਲੈਕ ਹੀ ਹੈ ਦੋਸਤੋ, ਪੂਛ ਇਹਦੀ ਖੁੱਚਾਂ ਤੱਕ ਸਾਰੀ ਕਾਲੀ ਹੈ। ਹਵਾਨਾ ਇੱਥੋਂ ਤੁਸੀਂ ਹੁਣ ਦੇਖ ਸਕਦੇ ਹੋ। ਮਾਮੂਲੀ ਜਿਹਾ ਇਹ ਕਬਹਿਣੀ ਵਾਲੇ ਪਾਸੇ ਦੇ ਥਣ ਜਿਹੜੇ ਹੈ ਉਹ ਜਾਂ ਉਹ ਸਾਈਡ ਜਿਹੜੀ ਮਾਮੂਲੀ ਫਰਕ ਉਹਦੇ 'ਚ ਦਿਸਦਾ ਹੈ। ਬਾਕੀ ਥਣ ਦਾ ਸਾਈਜ਼ ਇਧਰੋਂ ਵੀ ਤੁਸੀਂ ਦੇਖ ਸਕਦੇ ਹੋ। ਖੋਲ੍ਹ ਪ੍ਰਗਟ ਨੂੰ ਤੋਰ ਕੇ ਦਿਖਾ ਦੇ। ਸੋ ਤੋਰ ਕੇ ਤੁਹਾਨੂੰ ਇਹ ਮੱਝ ਦਿਖਾਉਣੇ ਆ ਦੋਸਤੋ। ਸੋ ਦੋਸਤੋ, ਹੁਣ ਤੁਸੀਂ ਇਸ ਮੱਝ ਨੂੰ ਦੇਖ ਲਓ ਕਿਉਂਕਿ ਇਸੇ ਸਾਈਡ ਤੇ ਪਸ਼ੂ ਬਾਈ ਦੇ ਰੱਖੇ ਹੋਏ ਆ, ਬਾਕੀ ਵੀ ਜਿਹੜੇ ਹੈਗੇ ਆ। 95,000 ਇਹਦੀ ਡਿਮਾਂਡ ਆ ਦੋਸਤੋ। ਚੰਗੇ ਦੁੱਧ ਵਾਲੀ ਮੱਝ ਹੈ। ਤੁਸੀਂ ਬਲਵਿੰਦਰ ਮਾਛੀਕਿਆਂ ਵਾਲੇ ਵੀਰ ਦਾ ਮੈਂ ਨਾਮ ਲੈਤਾ ਵੀਡੀਓ ਦੇ ਵਿੱਚ, ਉਹਨੂੰ ਵੀ ਪੁੱਛ ਲਿਓ ਕਿਉਂਕਿ ਉਹਦੇ ਕੋਲੋਂ ਆਈ ਹੈ। ਜਿਹੜੀ ਚੀਜ਼ ਜਿੱਥੋਂ ਆਈ ਹੈ ਉਹਦੇ ਬਾਰੇ ਤੁਹਾਨੂੰ ਦੱਸ ਦਿੰਨੇ ਆ। ਹਵਾਨਾ ਮੱਝ ਦਾ ਉਦੋਂ ਨਾਲੋਂ ਫਰਕ ਹੈ, ਪਰ ਹਜੇ ਸੂੰਦੀ ਨਹੀਂ, ਦਿਨ ਲਊਗੀ। ਪਤਲੀ ਚਮੜੀ ਦੀ ਮੱਝ ਹੈ।
ਢਾਂਚਾ ਤੁਹਾਡੇ ਸਾਹਮਣੇ ਆ ਦੋਸਤੋ, ਬਾਕੀ ਜੋ ਚੀਜ਼ ਹੈ ਤੁਹਾਡੇ ਸਾਹਮਣੇ ਹੈ। ਇੱਕ ਬੇਨਤੀ ਹੈ ਵੀ ਉਹੀ ਵੀਰ ਸਾਈ ਪਾਇਓ ਜਿਹੜਾ ਆ ਸਕਦਾ, ਕਿਉਂਕਿ ਕਈ ਵਾਰ ਆਮ ਫਾਰਮਰ ਵੀਰ ਆ, ਨਿੱਤ ਗਾਹਕ ਤਾਂ ਆਉਣਾ ਨਹੀਂਗਾ, ਉਹਦੇ ਨਾਲ ਕਈ ਵਾਰ ਪਸ਼ੂ ਰੁਕ ਜਾਂਦਾ ਅਗਲੇ ਦਾ। ਸੋ ਜਿਹੜੇ ਵੀਰ ਦਾ ਪੱਕਾ ਮਨ ਬਣਦਾ, ਉਹ ਵੀਰ ਆ ਕੇ ਦੇਖਿਓ, ਤਸੱਲੀ ਕਰਿਓ, ਤੁਹਾਡਾ ਹੱਕ ਆ ਤਸੱਲੀ ਕਰਨਾ।
ਬਸ ਪੁੱਤ।
ਪੀ ਲੈਂਦੇ ਪਾਣੀ ਬਾਈ। ਤੇ ਹਵਾਨਾ ਹੁਣ ਵੀ ਤੁਸੀਂ ਮੱਝ ਦਾ ਦੇਖੋ, ਦੁੱਧ ਇਹਨੇ ਬਿਨਾਂ ਸ਼ੱਕ ਚੰਗਾ ਦਿੱਤਾ ਤੇ ਦੁੱਧ ਦੇ ਪਿਆਉਂਦੀ ਵੀ ਲੰਬਾ ਟਾਈਮ ਆ, ਕਿਉਂਕਿ ਇਹਦੇ ਤੁਹਾਨੂੰ ਮੋਟਾ ਮਾਸ ਕਿਤੇ ਵੀ ਨਹੀਂ ਦੀਂਹਦਾ ਹੋਣਾ, ਕਿਉਂਕਿ ਇਹ ਮੱਝ ਦੁੱਧ ਲੰਬਾ ਟਾਈਮ ਪਿਆ ਜਾਂਦੀ ਹੈ, ਮਤਲਬ ਛੇਤੀ ਦੁੱਧੋਂ ਡਰਾਈ ਨਹੀਂ ਹੁੰਦੀ ਇਹ। ਫਿਰ ਵੀ ਹਰੇਕ ਪੱਖ ਤੋਂ ਤੁਸੀਂ ਤਸੱਲੀ ਕਰ ਲਓਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ।
ਆਹਾਂ, ਉਹੀ ਘਬਰਾਈ ਪਈ ਆ।
ਸੋ ਢਾਂਚਾ ਤੁਸੀਂ ਇਸ ਮੱਝ ਦਾ ਦੋਸਤੋ, ਮੈਂ ਵਾਰ-ਵਾਰ ਇਸ ਕਰਕੇ ਦਿਖਾ ਰਿਹਾ ਵੀ ਜਿਹੜਾ ਵੀਰ ਆਵੇ ਉਹਨੂੰ ਹਰੇਕ ਪੱਖ ਤੋਂ ਕਲੀਅਰ ਹੋਣੀ ਚਾਹੀਦੀ ਹੈ ਮੱਝ। ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੁਬਾਰਾ ਦੇਖਣ ਦੇ ਲਈ, ਧੰਨਵਾਦ। ਹਵਾਨਾ ਇਹਦਾ ਦੋਸਤੋ ਪਿਛਾਂਹ ਨੂੰ ਵੀ ਚੰਗਾ ਦਿਸਦਾ ਤੇ ਅੱਗੇ ਨੂੰ ਵੀ ਹਵਾਨਾ ਚੰਗਾ। ਸੋ ਇੱਥੋਂ ਤੁਸੀਂ ਰੁੱਖ ਦੇਖ ਲਓ। ਲੈ ਚੱਲ ਪਰ।
ਆ ਜਾ ਪੁੱਤ।